ਸਰੀਰ ਦੇ ਅੱਠ ਦੇ ਅੱਠ ਅੰਗ ਸਤਿਗੁਰਾਂ ਦੇ ਅੱਗੇ ਟੇਕ ਦਿੱਤੇ, ਇਹਨੂੰ ਡੰਡੌਤ ਕਹਿੰਦੇ ਐ। ਦੋਵੇਂ ਹੱਥ, ਦੋਵੇਂ ਗੋਡੇ, ਦੋਵੇਂ ਪੈਰ, ਨੱਕ ਤੇ ਮੱਥਾ, ਇਹ ਡੰਡੌਤ ਹੁੰਦੀ ਹੈ ਭਾਈ। ਹੁਣ ਆ ਸਲੂਟ ਸਲਾਟ ਜੇ ਮਾਰਨਾ ਹੈ, ਹੱਥ ਧਰਤੀ ਨੂੰ ਲਾ ਕੇ ਮੱਥੇ ਨੂੰ ਲਾ ਲੈਣਾ ਹੈ। ਬਹਾਨਾ ਵੀ ਸਾਡੇ ਗੋਡੇ ਦੁਖਦੇ ਐ, ਸਾਤੋਂ ਝੁਕਿਆ ਨਹੀਂ ਜਾਂਦਾ, ਸਭ ਬਹਾਨੇ ਐ। ਜੇ ਗੁਰੂ ਨਾਨਕ ਦੇ ਉੱਤੇ ਪੂਰਨ ਭਰੋਸਾ ਹੋ ਗਿਆ, ਫਿਰ ਕੁਰਸੀ ਤੇ ਬੈਠਣ ਦੀ ਤਾਂ ਲੋੜ ਹੀ ਨਹੀਂ ਰਹਿਣੀ। ਬਾਬਾ ਮੁਖਤਿਆਰ ਸਿੰਘ ਜੀ ਵੇਨੜੇ ਵਾਲਿਆਂ ਨੂੰ ਕਹਿੰਦੇ, ਵੇਨੜੇ ਵਾਲਿਓ ਮੀਂਹ ਪੈ ਜਾਊਗਾ, ਚੌਲਾਂ ਦਾ ਕੜਾਹਾ ਕੱਢ ਦਿਓ। ਕਹਿੰਦੇ ਕੱਢ ਦਿੰਨੇ ਆ। ਚੌਲਾਂ ਦਾ ਕੜਾਹਾ ਤਾਂ ਕੱਢਦਾ ਸੂਏ ਤੇ ਆ ਕੇ, ਰਸਤੇ 'ਚ ਮਿਲ ਗਏ ਮਹਾਂਪੁਰਖ ਇਹ। ਕਹਿੰਦੇ ਕਿੱਧਰ ਚੱਲੇ ਹੋ? ਕਹਿੰਦੇ ਛਤਰੀ ਦੀ ਕੀ ਲੋੜ ਐ, ਕਿਹੜਾ ਮੀਂਹ ਪੈਣ ਲੱਗਿਆ ਦੀ ਗੱਲ। ਚੌਲਾਂ ਦਾ ਕੜਾਹਾ ਕਰਤਾ, ਹੁਕਮ ਮੰਨ ਲਿਆ, ਉਹਦੇ ਤੇ ਭਰੋਸਾ ਹੀ ਨਹੀਂ ਹੈ। ਜਿਹੜੇ ਕੰਮ ਵਾਸਤੇ ਕੜਾਹਾ ਕੱਢਿਆ, ਜਿਹੜੇ ਕੰਮ ਵਾਸਤੇ ਕੁੰਭ ਰਚਿਆ, ਉਹਦੇ ਤੇ ਭਰੋਸਾ ਹੀ ਨਹੀਂ ਹੈ ਵੀ ਹੋ ਜਾਊਗਾ। ਆ ਗੁਰੂ ਨਾਨਕ ਦੇ ਕੋਲੇ ਬੈਠੇ ਹੋ, ਕੋਹੜ ਦੇ ਰੋਗ ਗੁਰੂ ਨਾਨਕ ਠੀਕ ਕਰਦਾ ਹੈ, ਪਰ ਭਰੋਸਾ ਹੀ ਨਹੀਂ ਹੈ। ਕੁਰਸੀ ਤੇ ਬਹਿਣਾ, ਗੋਡੇ ਦੁਖਦੇ ਐ। ਫਿਰ ਇੱਥੇ ਬੀਬਾ ਜੀ ਨੂੰ ਕਹਾਂਗੇ ਅਗਲੀ ਵਾਰੀ ਨੂੰ ਬੈੱਡ ਲਵਾ ਦਿਓ, ਪੈ ਕੇ ਵੀ ਸੁਣ ਲਾਂਗੇ ਆਪਾਂ। ਗੁਰੂ ਨਾਨਕ ਦੇ ਕੋਲੇ ਨਿਮਰਤਾ ਸਹਿਤ ਚੌਂਕੜਾ ਮਾਰ ਕੇ ਬੈਠੋਗੇ, ਤੁਹਾਡੇ ਗੋਡੇ ਗੋਡੇ ਠੀਕ ਕਰ ਦੂ ਮਿੰਟਾਂ 'ਚ ਇਹ। ਪਹਿਲਾਂ ਸਰਦਾ ਤਾਂ ਬਣਾਉਣੀ ਪਊ। ਬਾਬਾ ਜੀ ਕਹਿੰਦੇ ਸਲਾਮ ਜਵਾਬ ਦੋਵੇਂ ਕਰੈ, ਸਲਾਮ ਵੀ ਕਰਦਾ ਹੈ ਤੇ ਮਹਾਰਾਜ ਦਾ ਹੁਕਮ ਮੰਨਣ ਨੂੰ ਤਿਆਰ ਹੀ ਨਹੀਂ ਹੈ। ਪਕੌੜੇ ਪਕੂੜੇ ਖਾ ਲੈਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਰੋਟੀਆਂ ਜਲੇਬੀਆਂ ਖਾ ਲੈਣਾ ਕੋਈ ਬਹੁਤੀ ਵੱਡੀ ਗੱਲ ਨਹੀਂ ਹੈ, ਉਹ ਤਾਂ ਘਰੇ ਵੀ ਖਾਂਦੇ ਆ। ਮਹਾਰਾਜ ਕਹਿੰਦੇ ਇੱਕ ਤਨ ਦੀ ਖੁਰਾਕ ਹੈ, ਇੱਕ ਮਨ ਦੀ ਖੁਰਾਕ ਹੈ। ਆ ਬੀਬਾ ਜੀ ਸਾਡੇ ਰਾਜ ਕੌਰ, ਇਹ ਤੁਹਾਨੂੰ ਮਨ ਦੀ ਖੁਰਾਕ ਦੇਣ ਵਾਸਤੇ ਜੋੜਦੇ ਐ। ਮਨ ਦੀ ਖੁਰਾਕ ਮਿਲੂ ਕਿਵੇਂ? ਸਾਧ ਸੰਗਤ ਜੀ, ਗਗਨ ਦਵਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਡਿਓ ਸੂਰਮਾ ਅਬ ਜੂਝਨ ਕੋ ਦਾਓ। ਮਨ ਤਕੜਾ ਕਿਵੇਂ ਹੋਊਗਾ? ਸਾਡੇ ਤਾਂ ਉਹ ਹੋਏ ਨੇ ਜਿਨ੍ਹਾਂ ਦਾ ਬੰਦ ਬੰਦ ਕੱਟ ਗਿਆ, ਡੋਲੇ ਹੀ ਨਹੀਂ ਹੈਗੇ। ਸਾਡੇ ਤਾਂ ਉਹ ਹੋਏ ਨੇ ਜਿਹਨਾਂ ਸਰੀਰ ਦੇ ਉੱਤੋਂ ਦੀ ਆਰਾ ਚੀਰਿਆ ਗਿਆ, ਆਰਾ ਫਿਰ ਗਿਆ, ਡੋਲੇ ਹੀ ਨਹੀਂ ਹੈਗੇ। ਸਾਡੇ ਤਾਂ ਉਹ ਹੋਏ ਨੇ ਜਿਨ੍ਹਾਂ ਦਾ ਖੋਪਰ ਉਤਾਰ ਦਿੱਤਾ ਗਿਆ, ਡੋਲੇ ਹੀ ਹੈ ਨਹੀਂ।
ਯਕੀਨ ਕਿੱਥੋਂ ਲਿਆਵਾਂਗੇ, ਭਰੋਸਾ ਕਿੱਥੋਂ ਲਿਆਵਾਂਗੇ? ਉਹ ਤਕੜੇ ਤਾਂ ਹੋਵਾਂਗੇ ਜੇ ਗੁਰੂ ਨਾਨਕ ਦੀ ਬਾਣੀ ਦਾ ਗੁਟਕਾ ਤੁਹਾਡੇ ਹੱਥ ਵਿੱਚ ਹੋਊਗਾ। ਬਾਜਾਂ ਵਾਲੇ ਤਾਂ ਕਰਕੇ ਕਿਰਪਾ ਬਥੇਰੀ ਆ ਕੱਢ ਕੇ ਸਾਰਾ ਕੁਝ ਜਾਤ ਪਾਤ ਚੋਂ। ਮਹਾਰਾਜ ਕਹਿੰਦੇ ਨੇ ਖਾਲਸਾ ਮੇਰਾ ਸਿਪਾਹੀ ਉਦੋਂ ਹੈ ਜਦੋਂ ਇਹਦੇ ਹੱਥ ਵਿੱਚ ਖੰਡਾ ਹੈ। ਇਹਦਾ ਕਿਰਪਾਨ ਚੱਕਣੀ ਭੁੱਲ ਗਿਆ, ਖੰਡਾ ਚੱਕਣਾ ਭੁੱਲ ਗਿਆ। ਖਾਲਸਾ ਮੇਰਾ ਬ੍ਰਾਹਮਣ ਉਦੋਂ ਹੈ ਜਦੋਂ ਇਹਦੇ ਹੱਥ ਵਿੱਚ ਗੁਟਕਾ ਸਾਹਿਬ ਹੈ। ਇਹ ਕਹਿੰਦਾ ਬਾਬਾ ਕਰ ਲਵੇ, ਗ੍ਰੰਥੀ ਰੱਖਿਆ ਤਾਂ ਹੋਇਆ, ਆਪਾਂ ਨੂੰ ਕੀ ਲੋੜ ਪਈ ਹੈ? ਰੋਟੀ ਕੋਈ ਹੋਰ ਖਾਵੇ, ਭੁੱਖ ਕਿਸੇ ਦੀ ਹੋਰ ਮਿਟੇ, ਕਿਵੇਂ ਹੋ ਜਾਊਗਾ ਭਾਈ? ਮਹਾਰਾਜ ਕਹਿੰਦੇ ਖੇਤੀ ਪੱਤੀ ਕਰੇ, ਵਪਾਰ ਕਰੇ, ਦੁਕਾਨਦਾਰੀ ਕਰੇ ਆਪਣੇ ਪਰਿਵਾਰ ਨੂੰ ਚਲਾਉਣ ਵਾਸਤੇ, ਇਹ ਮੇਰਾ ਵੈਸ ਰੂਪ ਹੈ। ਝਾੜੂ ਚੱਕ ਲੈ, ਜੋੜੇ ਸਾਫ਼ ਕਰੇ, ਭਾਂਡੇ ਸਾਫ਼ ਕਰੇ, ਇਹ ਮੇਰਾ ਸੂਦਰ ਰੂਪ ਹੈ। ਐਦੋਂ ਵੱਡੀ ਕਿਰਪਾ ਗੁਰੂ ਗੋਬਿੰਦ ਸਿੰਘ ਕਿਵੇਂ ਕਰ ਜਾਣ ਬਈ? ਮਹਾਰਾਜ ਕਹਿੰਦੇ ਬਾਜਾਂ ਵਾਲੇ ਨੇ ਖਾਲਸਾ ਸਜਾਤਾ ਇਹੋ ਜਿਹਾ, ਉਹੀ ਸਿਪਾਹੀ ਹੈ, ਉਹੀ ਸਾਧ ਸੰਗਤ ਜੀ ਸੰਤ ਹੈ। ਉਹਨੂੰ ਸੂਦਰ ਦਾ ਰੂਪ ਜਿਹੜਾ ਦਿੱਤਾ ਨਾ, ਮਹਾਰਾਜ ਕਹਿੰਦੇ ਜਿਹੜਾ ਝਾੜੂ ਦੀ ਸੇਵਾ ਕਰਦਾ ਨਾ, ਉਹ ਮੈਨੂੰ ਸਾਰਿਆਂ ਤੋਂ ਪਿਆਰਾ ਲੱਗਦਾ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਭਾਈ ਬਹਿਲੋ ਨੂੰ ਐ ਗਲਵੱਕੜੀ 'ਚ ਲੈ ਲਿਆ। ਮੇਰੇ ਵਰਗੇ ਕਿਸੇ ਚੌਧਰੀ ਨੇ ਕਹਿਤਾ, ਕਹਿੰਦੇ ਲੇਟ ਆਇਆ, ਇੰਨਾ ਜਲਦੀ ਤੈਨੂੰ ਥੋੜ੍ਹਾ ਸਤਿਗੁਰ ਪਿਆਰ ਦੇ ਦੇਣਗੇ। ਉਹ ਫਿਰ ਪੁੱਛਦਾ ਬਾਬਾ ਮੁਖਤਿਆਰ ਸਿੰਘ ਹੋਣਾਂ ਨੂੰ, ਸਤਿਗੁਰਾਂ ਤੋਂ ਪਿਆਰ ਕਿਵੇਂ ਮਿਲੂਗਾ? ਉਹਨਾਂ ਨੇ ਮਖੌਲ 'ਚ ਹੀ ਕਹਿਤਾ, ਕਹਿੰਦੇ ਸ਼ਹਿਰ ਦੀ ਗੰਦਗੀ ਲਿਆ ਲਿਆ ਕੇ ਆਵੇ ਚ ਪਾਉਣੀ ਸ਼ੁਰੂ ਕਰ ਦੇ। ਬਸ ਇੰਨਾ ਹੀ ਬਚਨ ਦਿਮਾਗ 'ਚ ਵਸਾ ਲਿਆ ਉਹ ਰੱਬ ਦੇ ਪਿਆਰਿਓ। ਸ਼ਹਿਰ ਦੇ ਵਿੱਚੋਂ ਗੰਦਗੀ ਲਿਆਉਂਦੇ ਨੇ, ਆਵੇ ਚ ਪਾ ਦਿੰਦੇ ਨੇ, ਗੰਦਗੀ ਲਿਆਉਂਦੇ ਨੇ, ਆਵੇ ਚ ਪਾ ਦਿੰਦੇ ਨੇ। ਜਿੱਦੇ ਆਵਾ ਖੁੱਲਦਾ, ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਸੇ ਆਵੇ ਕੋਲੇ ਆ ਕੇ ਖੜਦੇ ਆ। ਗੱਜ ਕੇ ਆਖੋ ਸਤਨਾਮ। ਉਹ ਮੇਰੇ ਵਰਗੇ ਚੌਧਰੀ ਆਲੇ ਦੁਆਲੇ ਇਕੱਠੇ ਹੋ ਗਏ, ਜਿਵੇਂ ਅੱਜ ਚੌਧਰੀ ਬਹੁਤੇ ਨੇ। ਕਹਿੰਦੇ ਮਹਾਰਾਜ ਗੰਦਗੀ ਪਾਈ ਗਏ ਆਵੇ ਚ, ਮੁਸਕ ਆਉਂਦੀ ਐ। ਸਤਿਗੁਰ ਦਿਲਾਂ ਦੀਆਂ ਜਾਣਨ ਵਾਲੇ ਨੇ। ਉਹ ਰੱਬ ਦੇ ਪਿਆਰਿਓ, ਕਹਿੰਦੇ ਕਿਹੜਾ ਬੰਦਾ ਉਹ? ਕਹਿੰਦੇ ਭਾਈ ਬਹਿਲੋ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਲਿਬੜੇ ਹੋਏ ਕੱਪੜਿਆਂ 'ਚ ਐ ਗਲਵੱਕੜੀ ਪਾ ਕੇ ਛਾਤੀ ਨਾਲ ਲਾ ਕੇ ਕਹਿੰਦੇ ਭਾਈ ਬਹਿਲੋ ਸਭ ਤੋਂ ਪਹਿਲੋਂ। ਇੱਥੇ ਚੌਧਰਾਂ ਚੌਧਰਾਂ ਨਹੀਂ ਚੱਲਦੀਆਂ, ਇੱਥੇ ਪਿਆਰ ਦੀ ਗੱਲ ਹੈ, ਇੱਥੇ ਨਿਮਰਤਾ ਦੀ ਗੱਲ ਹੈ, ਇੱਥੇ ਸਰਧਾ ਦੀ ਗੱਲ ਹੈ, ਇੱਥੇ ਸਤਿਕਾਰ ਦੀ ਗੱਲ ਹੈ। ਜਿਨ੍ਹਾਂ ਦੇ ਕੋਲੇ ਸਤਿਕਾਰ ਆ ਉਹਨਾਂ ਦਾ ਬੇੜਾ ਪਾਰ ਹੋ ਗਿਆ। ਆ ਬਾਬਾ ਭਰਪੂਰ ਸਿੰਘ ਜੀ ਨੂੰ ਪੁੱਛ ਲਿਓ, ਮੇਰਾ ਤਾਂ ਜਨਮ ਹੀ ਕੁੱਲੀਆਂ 'ਚ ਹੋਇਆ।
ਸਾਡੇ ਕੋਲ ਤਾਂ ਰਹਿਣ ਨੂੰ ਵੀ ਜਗ੍ਹਾ ਨਹੀਂ ਸੀ, ਪਰ ਮਹਾਂਪੁਰਖ ਬਾਬਾ ਨਰੈਣ ਸਿੰਘ ਮੋਨੀ ਕੋਈ ਇਹੋ ਜਿਹਾ ਟੁਣਕਾ ਮਾਰ ਗਏ, ਕਹਿੰਦੇ ਜਾ ਕਾ ਮੀਤ ਸੱਜਣ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਮੈਂ ਉਦਾਹਰਨ ਬੈਠਾ ਤੁਹਾਡੇ ਕੋਲੇ, ਜਿਹੜੇ ਕੁੱਲੀਆਂ 'ਚ ਪੈਦਾ ਹੋਏ ਆ ਨਾ, ਕੁੱਲੀਆਂ 'ਚ, ਉਹ ਸਾਧ ਸੰਗਤ ਜੀ ਗੁਰੂ ਨਾਨਕ ਨੇ ਆਪਣੀ ਗੋਦ 'ਚ ਬਿਠਾ ਲਿਆ, ਗੋਦ 'ਚ ਨਹੀਂ ਬਿਠਾਇਆ। ਹਰ ਰੋਜ਼ ਲੱਖਾਂ ਦੇ ਸਾਹਮਣੇ ਬੋਲੀਦਾ ਤੇ ਤੁਸੀਂ ਸੁਣਨ ਦੇ ਸੁਣਦੇ ਵੀ ਹੋ। ਇਹ ਕਿਹਦੀ ਕਿਰਪਾ ਹੋ ਗਈ? ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀੜੇ ਹਮ ਥਾਪੇ। ਉਹ ਕੀੜਿਆਂ ਨੂੰ ਸਾਨੂੰ ਥਾਪਿਆ ਹੋਇਆ, ਅਸੀਂ ਕਿਸੇ ਦੀ ਕਿਉਂ ਗੱਲ ਕਰੀਏ? ਜਿਹੜੇ ਬਾਬਾ ਨਰੈਣ ਸਿੰਘ ਮੋਨੀ ਨੇ ਨਾ, ਮੋਨੀ, ਮੈਂ ਵੀ ਵੱਡੀ ਟੌਰ ਟੂਰ ਜੀ ਮਾਰਦਾ ਹੁੰਦਾ ਸੀ। ਮੇਰੇ ਕੋਲ ਇੱਕ ਲੰਡੀ ਜੀ ਜੀਪ, ਬਾਬਾ ਜੀ ਦਾ ਭਰਾ ਜੀਵਨ, ਉਹ ਮੇਰੇ ਨਾਲ ਬਹੁਤਾ ਰਹਿੰਦਾ ਸੀ, ਢੋਲਕੀ ਵੀ ਵਜਾਉਂਦਾ ਹੁੰਦਾ ਸੀਗਾ। ਕਹਿੰਦੇ ਸੰਤਾਂ ਕੋਲੇ ਚੱਲੀਏ, ਮੈਂ ਕਿਹਾ ਚਲੋ। ਅਸੀਂ ਚਲੇ ਗਏ ਬਾਬਾ ਭਰਪੂਰ ਸਿੰਘ ਕੋਲੇ। ਮੈਂ ਕਿਹਾ ਸੰਤ ਦਾ ਹੈ ਨਹੀਂ, ਕਹਿੰਦੇ ਸੰਤ ਦਾ ਤਬਾਦਲਾ ਹੈ। ਅਸੀਂ ਉੱਥੋਂ ਜੀਪ ਤੋਰੀ, ਅਜੇ ਸੇਖਾ ਨਿਕਲਣੇ ਲੱਗੇ ਸੀ, ਉਧਰੋਂ ਸੰਤ ਆ ਗਏ ਤੇ ਮੈਂ ਆਪਣੀ ਟੌਰ ਚ ਲਾਈਟਾਂ ਮਾਰਾਂ ਵੀ ਤੂੰ ਪਰੇ ਗੱਡੀ ਕਰ। ਹੁੰਦਾ ਨਾ ਸਾਧ ਸੰਗਤ ਜੀ ਇਹ ਜਿਸ ਕਾ ਅੰਤਰ ਰਾਜ ਅਭਿਮਾਨ। ਹੁਣ ਸਮਝ ਲੱਗੀ ਹੈ ਨਾ? ਮਹਾਰਾਜ ਕਹਿੰਦੇ ਬੈਠਾ ਗੁਰੂ ਨਾਨਕ ਦੇ ਕੋਲੇ ਐ, ਬਣਿਆ ਪਿਆ ਅਭਿਮਾਨੀ। ਸੋ ਨਰਕਪਤੀ ਹੋਵਤ ਸੁਆਨ, ਨਰਕਾਂ ਦੇ ਵਿੱਚ ਵੀ ਕੁੱਤਾ ਬਣੇਗਾ ਜੇ ਇੱਥੇ ਚੌਧਰ ਭਾਲਦੇ ਤੂੰ। ਜੋ ਜਾਣਾ ਮੈਂ ਜੋਬਨਵੰਤ, ਸੋ ਹੋਵਤ ਵਿਸ਼ਟਾ ਕਾ ਜੰਤ। ਬੀਬੀ ਭਾਨੀ ਜੀ ਦੀ ਮਹਾਂਪੁਰਖ ਗੱਲ ਕਰਕੇ ਗਏ ਐ। ਇਹਨਾਂ ਕੋਲੇ ਖਜ਼ਾਨੇ ਵੱਡੇ ਐ। ਮੈਂ ਤਾਂ ਦਬਕਾ ਸਬਕਾ ਜਿਹੀ ਮਾਰਦਾ, ਮੇਰੇ ਕੋਲ ਹੈ ਕੱਖ ਨਹੀਂ। ਗੱਜ ਕੇ ਆਖੋ ਸਤਨਾਮ ਸ੍ਰੀ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਾਨੀਏ ਅੱਜ ਬੜਾ ਹਾਰ ਸ਼ਿੰਗਾਰ ਲਗਾਇਆ ਤੇ ਭੈਣੋ ਤੁਹਾਡੇ ਕੰਮ ਦੀ ਗੱਲ ਹੈ, ਬੜਾ ਹਾਰ ਸ਼ਿੰਗਾਰ ਲਗਾਇਆ।
ਸ੍ਰੀ ਵਾਹਿਗੁਰੂ।
ਹੱਥ ਜੋੜ ਕੇ ਕਹਿੰਦੀ ਬਾਪੂ ਮੇਰੇ ਵਾਸਤੇ ਸੋਹਣਾ ਵਰ ਲੱਭਿਆ ਭਾਈ ਜੇਠਾ, ਮੈਂ ਆਪਣੇ ਪਤੀ ਵਾਸਤੇ ਹਾਰ ਸ਼ਿੰਗਾਰ ਲਗਾਇਆ। ਇਹ ਜਿਹੜੇ ਸਾਧੂ ਨੇ ਨਾ, ਇਹ ਜਿਹੜੇ ਮਹਾਂਪੁਰਖ ਮੇਰੇ ਆਲੇ ਦੁਆਲੇ ਬੈਠੇ ਆ, ਇਹਨਾਂ ਨੂੰ ਮਾਂ ਭੈਣ ਧੀ ਸਭ ਇੱਕ ਬਰਾਬਰ ਹੈ, ਚਾਹੇ ਮਾਂ ਹੈ ਚਾਹੇ ਸੰਗਤ ਚੋਂ ਕੋਈ। ਉਹ ਸੰਤ ਹੀ ਕਾਹਦਾ ਹੈ ਜਿਹੜਾ ਇੱਕ ਦੂਜੇ ਤੋਂ ਫਰਕ ਸਮਝਦਾ ਹੈ। ਹੁਣ ਅਸੀਂ ਸੰਤ ਉਹਨੂੰ ਕਹਾਂਗੇ ਜਿਹੜਾ ਗੱਡੀ ਚ ਆਵੇ, ਜਿਹਦੇ ਪੰਜ ਸੱਤ ਅੱਗੇ ਸ਼ਸਤਰ ਧਾਰੀ ਹੋਣ, ਜਪਜੀ ਸਾਹਿਬ ਭਾਵੇਂ ਚੇਤਾ ਨਾ ਹੋਵੇ, ਚੋਲੇ ਨੂੰ ਦੇਖ ਕੇ ਤੇ ਗੋਲ ਪੱਗ ਨੂੰ ਦੇਖ ਕੇ ਸੰਤ ਥੋੜੋ ਹੈ। ਸੰਤ ਦਾ ਬਾਬਾ ਨਰੈਣ ਸਿੰਘ ਮੋਨੀ ਹੈ। ਪਤਾ ਕਿਵੇਂ ਹੈ? ਮੈਂ ਗੱਲ ਕੱਟ ਗਿਆ ਸੀ, ਇਹੀ ਗੱਲ ਸੁਣਾਉਣ ਲੱਗਿਆ ਸੀ। ਮਹਾਪੁਰਖ ਹੋਏ ਨੇ ਬਾਬਾ ਬਲਵੰਤ ਸਿੰਘ ਜੀ ਸਿੱਧਸਰ ਸਿਉੜੇ ਵਾਲੇ, ਕਮਾਈ ਉਹਨਾਂ ਦੀ ਵੀ ਬਹੁਤ ਜ਼ਿਆਦਾ ਸੀ।
ਪਰ ਸਾਡੇ ਵਰਗੇ ਜਿਹੜੇ ਚੇਲੇ ਨੇ ਨਾ ਚੇਲੇ, ਇਹ ਸੰਤ ਦਾ ਬੇੜਾ ਗਰਕ ਕਰ ਦਿੰਦੇ। ਸਹੀ ਗੱਲ ਹੈ, ਯਕੀਨ ਕਰਿਓ, ਗੁਰੂ ਨਾਨਕ ਦੇ ਕੋਲੇ ਕਹਿਣਾ। ਸੰਤ ਨੂੰ ਦੋ ਹੀ ਚੀਜ਼ਾਂ ਡੋਬਦੀਆਂ ਨੇ, ਜਾਂ ਬੀਬੀਆਂ ਜਾਂ ਚੇਲੇ। ਇਹ ਚੜ੍ਹਾਈ ਵੀ ਕਰਾ ਦੇਣਗੀਆਂ, ਇਹ ਡੋਬ ਵੀ ਦੇਣਗੀਆਂ। ਸੰਤ ਦੀ ਐਡੀਓ ਗੁਪਤ ਗੱਲਾਂ ਦੀ ਇਹ ਚੇਲੇ ਲੀਕ ਕਰਦੇ ਆ, ਹੋਰ ਤਾਂ ਕਿਸੇ ਨੂੰ ਭੇਜਦੇ ਨਹੀਂ ਆ ਸੰਤ ਦਾ। ਉਹ ਆਪਣੇ ਬੱਚਿਆਂ ਵਾਂਗੂ ਬੈਠ ਕੇ ਗੱਲਾਂ ਕਰ ਲੈਂਦਾ, ਇਹ ਅੱਗੇ ਬਾਹਰ ਫੈਲਾ ਦਿੰਦੇ ਆ। ਤੇ ਬਾਹਰ ਦਾ ਸਾਧ ਸੰਗਤ ਜੀ ਲੋਕ ਦੇਖਦੇ ਇਹ ਨੇ। ਸਤਿਗੁਰ ਕਹਿੰਦੇ ਇਹ ਜਿਹੜੇ ਕਲਯੁਗੀ ਜੀਵ ਨੇ ਨਾ, ਇਹਨਾਂ ਦੀ ਔਗਣ ਦੇਖਣ ਦੀ ਡਿਊਟੀ ਗੁਰੂ ਨਾਨਕ ਨੇ ਲਾਈ ਹੈ। ਮੈਂ ਕਹਿਣਾ ਕੋਈ ਭਗਤੀ ਨਾ ਕਰੋ, ਕੋਈ ਸਿਮਰਨ ਨਾ ਕਰੋ, ਤੁਸੀਂ ਬੰਦੇ ਦੇ ਗੁਣ ਦੇਖਣ ਲੱਗ ਜਾਓ, ਗੁਰੂ ਨਾਨਕ ਨੇ ਤੁਹਾਡੇ ਸਰੀਰ 'ਚ ਗੁਣੇ ਗੁਣ ਭਰ ਦੇਣੇ ਐ। ਤੁਸੀਂ ਬੰਦੇ ਦੇ ਔਗਣ ਦੇਖਣ ਲੱਗ ਜਾਓ, ਗੁਰੂ ਨਾਨਕ ਨੇ ਤੁਹਾਡੇ ਸਰੀਰ 'ਚ ਔਗਣ ਹੀ ਔਗਣ ਭਰ ਦੇਣੇ ਐ। ਕੁਛ ਨਹੀਂ ਕਰਨ ਦੀ ਲੋੜ। ਬਾਬਾ ਕਹਿੰਦਾ ਤੂੰ ਗੁਣ ਦੇਖਣੇ ਸਿੱਖ ਲੈ, ਤੈਂ ਔਗਣ ਤੋਂ ਕੀ ਲੈਣੇ, ਗੁਣ ਦੇਖ। ਅਮਰ ਸਿੰਘ ਜੀ ਭੋਗੀਵਾਲ, ਉਹਨਾਂ ਦੀ ਮੌਤ ਹੋ ਗਈ। ਮੈਂ ਵੀ ਚਲਿਆ ਗਿਆ ਫੌਜ ਚੋਂ, ਨਵਾਂ ਨਵਾਂ ਰਿਟਾਇਰ ਹੋਇਆ ਸੀਗਾ। ਦੇਖਿਆ ਸੰਤਾਂ ਦਾ ਚਿਹਰਾ ਦਗ ਦਗ ਕਰੇ, ਦਗ ਦਗ ਕਰੇ ਸੰਤਾਂ ਦਾ ਚਿਹਰਾ। ਇੱਕ ਪਾਸੇ, ਇੱਕ ਮਿੰਟ ਰੁਕ ਜਾਓ ਮਹਾਰਾਜ, ਇੱਕ ਮਿੰਟ ਰੁਕ, ਬਸ ਹੁਣ ਇਹ ਕਰ ਦਿੰਦੇ। ਦਗ ਦਗ ਚਿਹਰਾ ਕਰੇ ਬਾਬਾ ਨਰੈਣ ਸਿੰਘ ਮੋਨੀ ਦਾ, ਦਗ ਦਗ ਚਿਹਰਾ ਕਰੇ ਸ੍ਰੀ ਮਾਨ ਸੰਤ ਬਾਬਾ ਬਲਵੰਤ ਸਿੰਘ ਜੀ ਸਿਉੜੇ ਵਾਲਿਆਂ ਦਾ। ਕਮਾਈ ਇੱਕ ਦੂਜੇ ਤੋਂ ਉੱਤੇ ਹੈ। ਮੈਂ ਇੱਥੇ ਹਸਨਪੁਰ ਚਲਿਆ ਗਿਆ, ਗਾਜਰੀ ਜਿਹਾ ਮੇਰੇ ਚੋਲਾ ਪਾਇਆ ਹੋਇਆ। ਹੁਣ ਸੰਤ ਦਾ ਨਾਂ ਨਹੀਂ ਲਊਂਗਾ, ਬੜੀ ਪ੍ਰੇਮ ਵਾਲੀ ਰੂਹ ਸੀ ਉਹ। ਬਾਬਾ ਭਰਪੂਰ ਸਿੰਘ ਵਾਂਗੂ ਮੈਨੂੰ ਗਲਵੱਕੜੀ ਚ ਲੈ ਕੇ ਮਿਲਦੇ। ਹਸਨਪੁਰਾ ਨਾਲ ਹੀ ਆਪਣੇ ਸਾਧ ਸੰਗਤ ਜੀ, ਗਾਜਰੀ ਚੋਲਾ ਗਿੱਟਿਆਂ ਤੱਕ ਮੇਰੇ ਪਾਇਆ ਹੋਇਆ। ਆਪਣੇ ਆਪ ਨੂੰ ਕਹਾ ਵੀ ਮੇਰੇ ਵਰਗਾ ਸੰਤ ਕੌਣ ਹੈ? ਉਹ ਸੰਤ ਨੇ ਐ ਨਾ ਬਾਬਾ ਜੀ ਗਲ ਚ ਦੀ ਬਾਂਹ ਪਾ ਕੇ ਐ ਦੂਰ ਲੈ ਗਿਆ ਦੁਕਾਨ ਤੋਂ ਬਾਹਰ ਮੈਨੂੰ। ਮੈਨੂੰ ਕਹਿੰਦਾ ਬਹੁਤ ਸੋਹਣੇ ਲੱਗਦੇ ਹੋ ਜੀ। ਵਡਿਆਈ ਹਉਮੈ ਦੀ ਖੁਰਾਕ ਹੈ। ਜਿਹੜੇ ਬੰਦੇ ਦੀ ਵਡਿਆਈ ਹੋਣ ਲੱਗੀ ਉਹ ਡਿੱਗੂਗਾ ਹੀ ਡਿੱਗੂਗਾ, ਕਿਵੇਂ ਮਰਜ਼ੀ ਡਿੱਗ ਜੇ। ਤੁਹਾਡੇ ਸਪੀਕਰ ਲਾਉਣ ਨਾਲ, ਤੁਹਾਡੇ ਅਖਬਾਰਾਂ 'ਚ ਕਢਾਉਣ ਨਾਲ, ਤੁਹਾਡੇ ਬੋਰਡ ਲਾਉਣ ਦੇ ਨਾਲ ਕੋਈ ਚੜ੍ਹਾਈ ਦਾ ਮਤਲਬ ਨਹੀਂ ਹੈ। ਇਹ ਤਾਂ ਤੁਹਾਡੇ ਅੰਦਰ ਦਾ ਵਿਸ਼ਾ ਵੀ ਅੰਦਰ ਚੱਲਦਾ ਕੀ ਹੈ ਤੁਹਾਡੇ। ਬਾਬਾ ਨਰੈਣ ਸਿੰਘ ਜੀ ਮੋਨੀ ਬੈਠੇ ਐ, ਬਾਬਾ ਬਲਵੰਤ ਸਿੰਘ ਜੀ ਸਿਸਰ ਸਿਉੜੇ ਵਾਲੇ ਬੈਠੇ ਐ। ਤੇ ਸੈਕਟਰੀ ਕਹਿੰਦਾ ਪਹਿਲਾਂ ਬੋਲਣਗੇ ਬਾਬਾ ਨਰੈਣ ਸਿੰਘ ਮੋਨੀ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ ਸੰਤ ਖੜੇ ਹੋ ਗਏ ਗੁਰੂ ਨਾਨਕ ਨੂੰ ਮੱਥਾ ਟੇਕ ਕੇ, ਐ ਨਾਲ ਸੰਤਾਂ ਦੇ ਗੋਡਿਆਂ ਨੂੰ ਵੀ ਹੱਥ ਲਾਤਾ, ਗੱਜ ਕੇ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਹਿਲਾ ਵਚਨ ਮਹਾਂਪੁਰਖ ਕਹਿੰਦੇ ਬਈ ਇੱਕ ਸਟੇਜ ਦੇ ਉੱਤੇ ਦੋ ਪੀਰ ਇਕੱਠੇ ਹੋ ਗਏ।
ਉਹ ਦੋਨੇ ਹੀ ਬੈਠੇ ਬੈਠੇ ਸੋਚਦੇ ਸੀ, ਜੇ ਸਮਾਂ ਮੈਨੂੰ ਦੇਤਾ ਤੇ ਮੈਂ ਕੀ ਬੋਲੂੰ, ਜੇ ਸਮਾਂ ਮੈਨੂੰ ਦੇਤਾ ਤੇ ਮੈਂ ਕੀ ਬੋਲੂੰ। ਕਹਿੰਦੇ ਇੱਕ ਨੂੰ ਸਮਾਂ ਮਿਲ ਗਿਆ, ਜਿਹਨੂੰ ਸਮਾਂ ਮਿਲਿਆ ਉਹਨੇ ਦੂਜੇ ਦੇ ਚਰਨਾਂ ਦਾ ਹੀ ਧਿਆਨ ਧਰ ਲਿਆ। ਗੱਜ ਕੇ ਆਖੋ ਸਤਨਾਮ ਉਹ ਯਕੀਨ ਮੰਨਿਓ ਰੱਬ ਦੇ ਪਿਆਰਿਓ, ਸੰਤ ਬਲਵੰਤ ਸਿੰਘ ਸਿਉੜੇ ਵਾਲਿਆਂ ਨੇ ਪੂਰੇ ਦੀਵਾਨ ਵਿੱਚ ਐ ਸਿਰ ਹੀ ਨਹੀਂ ਚੱਕਿਆ।
ਸ੍ਰੀ ਵਾਹਿਗੁਰੂ।
ਐਨੀ ਸ਼ਕਤੀ ਭਗਤੀ ਦੇ ਮਾਲਕ। ਇਹ ਮੈਂ ਬਹੁਤ ਸਟੇਜਾਂ ਦੇ ਉੱਤੇ ਕਹਿਣਾ ਵੀ ਸੰਤਾਂ ਦੀ ਕਮਾਈ ਬੜੀ ਸੀ, ਪਰ ਸੰਤਾਂ ਦੇ ਚੇਲੇ ਸੰਤਾਂ ਨੂੰ ਵੀ ਸੰਤਾਂ ਕੋਲ ਲੱਗਣ ਨਹੀਂ ਦਿੰਦੇ ਸੀ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜੇ ਹੁਣ ਮੈਂ ਬਾਬਾ ਜੀ ਨੂੰ ਮਿਲਣ ਜਾਵਾਂ, ਬਾਬਾ ਜੀ ਬੈਠੇ ਹੁਣ ਭੋਰੇ 'ਚ, ਤੇ ਸਾਧ ਸੰਗਤ ਜੀ ਮੇਰੀ ਕੀ ਕਹੂਗੀ ਹਿਰਦਾ, ਬੈਠੇ ਹੋ ਭੋਰੇ 'ਚ, ਠੀਕ ਹੈ। ਮੈਨੂੰ ਵੀ ਕਈਆਂ ਨੇ ਕਿਹਾ ਵੀ ਭੋਰੇ 'ਚ ਬੈਠਿਆ ਕਰੋ। ਆ ਬਾਬਾ ਭਰਪੂਰ ਸਿੰਘ ਜੀ ਨੂੰ ਮੈਂ ਕਹਿਣਾ ਵੀ ਮੇਰੇ ਤੋਂ ਤਾਂ ਆਪਣੀ ਮਾਂ ਦੇ ਗਰਭ ਵਾਲਾ ਭੋਰਾ ਹੀ ਨਹੀਂ ਠੀਕ ਆਉਂਦਾ। ਗੱਜ ਕੇ ਆਖੋ ਸਤਨਾਮ ਮੈਂ ਮਾਤਾ ਦੇ ਗਰਭ ਵਿੱਚ ਨੌ ਮਹੀਨੇ ਜਿਹੜੇ ਕੱਟ ਕੇ ਆਇਆ ਨਾ, ਉਹ ਭੋਰੇ ਦਾ ਜਵਾਬ ਮੇਰੇ ਤੋਂ ਦਿੱਤਾ ਨਹੀਂ ਜਾ ਰਿਹਾ।
ਸ੍ਰੀ ਵਾਹਿਗੁਰੂ।
ਉਹ ਭੋਰੇ ਦੀ ਕਿੰਨੀ ਕੁ ਸੇਵਾ ਕਰਨੀ ਹੈ। ਉਹ ਮਾਂ ਦਾ ਸਾਧ ਸੰਗਤ ਜੀ ਅਸੀਂ ਹਾਲਤ ਪਹਿਚਾਣਦੇ ਨਹੀਂ। ਵੱਖ ਹੋਏ ਪੁੱਤ ਰੰਨ ਲੈ, ਮਾਂ ਪਿਓ ਦੇ ਉਪਕਾਰ ਵਿਸਾਰੇ। ਕਰ ਲਿਆ ਕਰੋ ਸੇਵਾ, ਵੱਡਾ ਤੀਰਥ ਤੁਹਾਡੇ ਘਰਾਂ 'ਚ ਬੈਠਾ ਹੈ। ਇੱਥੇ ਨਮਸਕਾਰ ਕਰੀਦਾ ਤਾਂ ਫਾਇਦਾ ਜੇ ਆਪਣੀ ਮਾਂ ਦੇ ਪੈਰਾਂ ਨੂੰ ਹੱਥ ਲਾਉਣੇ ਹੋ, ਜੇ ਆਪਣੀ ਸੱਸ ਦੀ ਸੇਵਾ ਕਰਦੇ ਹੋ, ਜੇ ਆਪਣੇ ਬਾਪੂ ਨੂੰ ਮਾੜਾ ਬੋਲ ਨਹੀਂ ਬੋਲਦੇ ਨਾ, ਫੇਰ ਗੁਰੂ ਨਾਨਕ ਕਹੂ ਆਜਾ ਪੁੱਤ, ਤੇਰੇ ਵਾਸਤੇ ਮੇਰੀ ਗੋਦ ਖਾਲੀ ਹੈ। ਗੱਜ ਕੇ ਆਖੋ ਸਤਨਾਮ
ਸਤਨਾਮ ਸ੍ਰੀ ਵਾਹਿਗੁਰੂ।
ਤੇ ਸਾਧ ਸੰਗਤ ਜੀ ਹੁਣ ਸਮਾਂ ਤਾਂ ਮੇਰੇ ਕੋਲ ਤਾਂ ਖਤਮ ਨਹੀਂ ਹੁੰਦਾ, ਇਹ ਤਾਂ ਗਿੱਲਾ ਪੀਹਣ ਹੈ, ਭਾਵੇਂ ਪੰਜ ਘੰਟੇ ਲਵਾਈ ਜਾਓ, ਐਦੋਂ ਸੂਈ ਚੜ੍ਹਦੀ ਹੈ ਜਾਊ, ਥੱਲੇ ਨੂੰ ਤਾਂ ਆਉਣੀ ਨਹੀਂ। ਸਮਾਂ ਆਲੇ ਦੁਆਲੇ ਮਹਾਂਪੁਰਖ ਬੈਠੇ ਐ, ਇਹ ਗੁਰੂ ਨਾਨਕ ਦੀ ਕਿਰਪਾ ਦੇ ਪਾਤਰ ਹੈ। ਬੀਬਾ ਰਾਜ ਕੌਰ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਕਿ ਮੇਰੇ ਵਰਗੇ ਨਿਮਾਣੇ ਸਿੱਖ ਨੂੰ ਕੋਈ ਕੋਈ ਬੁਲਾਉਂਦਾ, ਮੈਨੂੰ ਤਾਂ ਨਹੀਂ ਕਹਿੰਦਾ ਬਾਬਾ ਭੜਥੂ ਜਿਹਾ ਪਾ ਕੇ ਚਲਿਆ ਜਾਂਦਾ ਹੈਗਾ। ਜੇ ਕਿ ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਭੜਥੂ ਨਹੀਂ ਹੈ, ਦਰਦ ਹੈ ਗੁਰੂ ਨਾਨਕ ਦਾ। ਬਣਾਉਟੀ ਸਿੱਖ ਨਹੀਂ ਹਾਂ ਮੈਂ, ਜਿੱਥੇ ਵੀ ਬੇਪਤੀ ਹੋਈ ਹੈ ਗੁਰੂ ਨਾਨਕ ਦੀ, ਪਹਿਲੀ ਕਤਾਰ ਵਿੱਚ ਖੜਾ ਹੋਣਾ, ਇਕੱਲੇ ਭੋਰੇ ਭੋਰੇ ਦੀ ਗੱਲ ਨਹੀਂ ਹੈ। ਮਹਾਰਾਜ ਛੇਵੇਂ ਪਾਤਸ਼ਾਹ ਕਹਿੰਦੇ ਆ, ਜਿੱਥੇ ਸੰਤ ਹੈ ਤੂੰ ਉੱਥੇ ਸਿਪਾਹੀ ਵੀ ਹੋਣਾ ਲੋੜ ਹੈ। ਬਾਬਾ ਨਰੈਣ ਸਿੰਘ ਮੋਨੀ ਕਹਿੰਦੇ ਕਹਿੰਦੇ ਸੰਤ ਕੋਲੇ ਜੇ ਫੁਕਾਰਾ ਹੈ ਨਹੀਂ ਨਾ, ਆ ਬੀਬੀਆਂ ਡੱਕੇ ਚੁਗਣ ਗਈਆਂ, ਸੱਪ ਨੂੰ ਰੱਸੀ ਬਣਾ ਕੇ ਬੰਨ ਲਿਆ ਕਰਦੀਆਂ ਡੱਕਿਆਂ ਨਾਲ, ਉਹਦਾ ਫੁਕਾਰਾ ਸਾਰੇ ਸੱਪ ਜ਼ਹਿਰੀਲੇ ਥੋੜ੍ਹਾ ਹੁੰਦੇ ਆ। ਸੰਤਾਂ ਨੂੰ ਬੇਨਤੀ ਕਰਦਾ ਹੈ, ਫੁਕਾਰਾ ਛੇਵੇਂ ਪਾਤਸ਼ਾਹ ਵਾਲਾ ਸਿੱਖ ਕੇ ਰੱਖੋ। ਗੁਰੂ ਨਾਨਕ ਕਿਰਪਾ ਕਰੇ। ਆ ਸਾਧ ਸੰਗਤ ਜੀ ਖੰਡਾ ਹੱਥ ਵਿੱਚ ਰੱਖਿਆ ਕਰੋ, ਕਿਰਪਾਨ ਹੱਥ 'ਚ ਰੱਖਿਆ ਕਰੋ। ਆਪਣੇ ਦਾ ਕਲਯੁੱਗ ਜ਼ਿਆਦਾ ਹੀ ਆਲੇ ਦੁਆਲੇ ਘੁੰਮਦਾ ਹੈ।
ਮਾੜੀ ਜਿਹੀ ਗੱਲ ਹੋਣ ਦੀ ਲੋੜ ਆ, ਪਹਿਲਾਂ ਕਲਯੁਗ ਆਪਣੇ ਆਲੇ ਦੁਆਲੇ ਆਉਂਦਾ ਹੈ। ਇਸ ਕਰਕੇ ਨਿਤਨੇਮ ਦੇ ਵਿੱਚ ਪੱਕੇ ਹੋ, ਜਪਜੀ ਸਾਹਿਬ ਕੰਠ ਕਰੋ। ਬੀਬਾ ਜੀ ਦੀ ਬਹੁਤ ਵੱਡੀ ਸੇਵਾ, ਮਹਾਰਾਜ ਕਿਰਪਾ ਕਰਨ, ਚੜ੍ਹਦੀ ਕਲਾ ਬਖਸ਼ਣ। ਮੇਰੇ ਤੋਂ ਅਨੇਕਾਂ ਹੀ ਭੁੱਲਾਂ, ਮਨ ਮੱਤਾਂ ਬੇਅਦਬੀਆਂ ਹੋ ਗਈਆਂ ਨੇ। ਵੱਡਾ ਸਮਾਂ ਦੇ ਕੇ ਬਹੁਤ ਕਿਰਪਾ ਕੀਤੀ ਹੈ, ਨਵਾਜਿਆ ਹੈ। ਗਰੀਬ ਨੂੰ, ਦਾਸ ਨੂੰ ਸਤਿਗੁਰ ਰਹਿਮਤ ਕਰਨ ਸੱਚੇ ਪਾਤਸ਼ਾਹ। ਭੁੱਲਾਂ ਚੁੱਕਾਂ ਦੀ ਮਾਫੀ, ਇੱਥੇ ਹੀ ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।